ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਆਪਣੇ ਪ੍ਰਮੋਟਰ ਭਰਾ ਨੇ, ਇੰਨਾ ਸਾਥ ਦਿੰਦੇ Kabaddi ਨੂੰ, ਇੰਨਾ ਪਿਆਰ ਕਰਦੇ ਆ ਨਾ, ਕਿਉਂਕਿ ਚਲੋ ਅਸੀਂ ਮੰਨਦੇ ਹਾਂ ਵੀ ਤੁਹਾਡੀ ਵੀ ਕੋਈ ਮਜਬੂਰੀ ਹੋਊਗੀ, ਤੁਸੀਂ ਇਸ ਕਰਕੇ ਇਹ ਕਦਮ ਚੱਕਿਆ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਬਹੁਤ ਦਿਲੋਂ, ਕਿਉਂਕਿ ਦੇਖੋ ਬੜੇ ਪਲੇਅਰ ਤਾਂ ਤੁਹਾਨੂੰ ਪਤਾ ਹੈ ਨਾ, ਉਹਨਾਂ ਨੂੰ ਤਾਂ ਹਰੇਕ ਥਾਂ ਮੌਕਾ ਮਿਲ ਜਾਂਦਾ, ਠੀਕ ਨਹੀਂ? ਕਿਤੇ ਵੀ ਜਾਣ ਅਗਲੇ ਵਧੀਆ ਖੇਡਦੇ ਆ, ਠੀਕ ਨਹੀਂ? ਜਿਹੜੇ ਥੱਲੇ ਲੈਵਲ ਦੇ ਪਲੇਅਰ ਆ, ਜਿਨ੍ਹਾਂ ਦਾ ਰੋਟੀ ਪਾਣੀ Kabaddi ਕਰਕੇ ਚੱਲਦਾ ਨਾ, ਉਹਨਾਂ ਦਾ ਬਹੁਤ ਔਖਾ ਹੋਣਾ। ਮੈਂ ਇਹ ਦਿਲੋਂ ਨਿਕਲ, ਕਿਉਂ ਮੇਰਾ ਘਰ ਇੱਕ Kabaddi ਕਰਕੇ ਚੱਲਦਾ। ਜੇ ਮੈਂ Kabaddi ਨਾ ਖੇਡਾਂ, ਮੇਰੇ ਘਰ ਵਿੱਚ ਰੋਟੀ ਨਾ ਆਵੇ, ਤੇ ਮੈਨੂੰ Kabaddi ਕਰਕੇ ਲੋਕੀ ਪਿਆਰ ਕਰਦੇ ਆ। ਦੇਖੋ ਇਸ ਮੇਰੀ ਸ਼ਕਲ ਕਰਕੇ ਨਾ, ਦੇਖੋ ਮੈਨੂੰ ਲੋਕੀ ਜਦੋਂ ਮੈਂ ਨਹੀਂ ਖੇਡਦਾ ਸੀ, ਮੈਨੂੰ ਬਰਗਰ ਪੀਜੇ ਪੂਜੇ ਕਹਿੰਦੇ ਬਣਾਉਣ ਵਾਲਾ ਵੀ ਆਹ ਕਰਦਾ ਉਹ ਕਰਦਾ ਇੱਦਾਂ ਦਾ। ਤੇ ਜਦੋਂ ਆਪਾਂ Kabaddi 'ਚ ਆਏ, Kabaddi ਨੇ ਮੈਨੂੰ ਇੰਨਾ ਕੁਝ ਦਿੱਤਾ ਨਾ, ਆਪਾਂ Kabaddi ਦਾ ਦੇਣ ਨਹੀਂ ਦੇ ਸਕਦੇ। Kabaddi ਕਰਕੇ ਮੈਂ ਮਰ ਵੀ ਸਕਦਾ, ਕਿਉਂ Kabaddi ਨੇ ਇੰਨਾ ਕੁਝ ਦਿੱਤਾ ਮੇਰਾ। ਜਿੰਨੇ ਵੀ ਆਪਣੇ ਪ੍ਰਮੋਟਰ ਭਰਾ ਨੇ, ਇਹਨਾਂ ਨੂੰ ਇੱਕੋ ਹੀ ਬੇਨਤੀ ਆ, Kabaddi ਬੰਦ ਨਾ ਕਰੋ, ਠੀਕ ਨਹੀਂ? ਤੁਸੀਂ ਨਵੇਂ ਪਲੇਅਰਾਂ ਨੂੰ ਮੌਕਾ ਦਿਓ, ਉਹ ਵੀ ਕੁਛ ਕਰਨ, ਠੀਕ ਨਹੀਂ? ਹੁਣ ਤੁਸੀਂ Kabaddi ਬੰਦ ਕਰ ਦੋਗੇ, ਨਵੇਂ ਪਲੇਅਰ ਕਿੱਥੋਂ ਉੱਠਣਗੇ? ਫਿਰ ਸਾਰੇ ਪਲੇਅਰ ਬੜੇ ਇੱਥੇ ਰਹਿ ਜਾਣੇ, ਨਵੇਂ ਪਲੇਅਰ ਨੂੰ ਮੌਕਾ ਨਹੀਂ ਮਿਲਣਾ। ਇੱਕ ਬੇਨਤੀ ਆ, ਮੈਂ ਕਿਸੇ ਨੂੰ ਕੋਈ ਗੱਲ ਆ ਕੇ ਕਹਿੰਦਾ ਨਹੀਂ, ਜੇ ਮੈਂ ਤੋਂ ਕੋਈ ਗਲਤ ਛੋਟਾ ਸਮਝ ਕੇ ਮੈਨੂੰ ਮਾਫ ਕਰਿਓ। ਤੇ ਨੰਨੇ ਵੀ ਤੁਹਾਨੂੰ ਦੋ ਲਫ਼ਜ਼ ਬੋਲੂਗਾ। ਨੰਨੇ ਕਿੱਦਾਂ?
ਹਾਂਜੀ ਹਾਂਜੀ, ਮੈਂ ਕਿਹਾ ਭਾਜੀ ਬਿਲਕੁਲ ਸਹੀ ਗੱਲ ਆ, Kabaddi ਨਹੀਂ ਬੰਦ ਕਰਨੀ ਚਾਹੀਦੀ, ਕਿਉਂ ਛੋਟੇ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਅੱਜ ਦੀ ਵੀਡੀਓ? ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਤੇ ਇਦਾਂ ਦੀ ਹੋਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ Kabaddi ਦੇ ਸੂਰਮੇ ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ, ਜਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।